ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਭੈਣਾਂ ਦੀ ਡਿਮਾਂਡ ਤੇ ਆਪਾਂ ਇੱਕ ਹੇਅਰ ਕਲਰ ਹੈ ਜਿਹੜਾ ਉਹ ਰੈਡੀ ਕਰਨ ਲੱਗੇ ਆ। ਇਹ ਹੇਅਰ ਕਲਰ ਨੂੰ ਬਣਨ ਦੇ ਵਿੱਚ 2 ਦਿਨ ਲੱਗ ਜਾਣਗੇ। ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਇਹ ਵੀਡੀਓ। ਤੇ ਵੀਡੀਓ ਥੋੜੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਮੈਨੂੰ ਬਣਾਉਣ 'ਚ 2 ਦਿਨ ਲੱਗ ਜਾਣਗੇ, ਪਰ ਵੀਡੀਓ ਲੰਬੀ ਨਹੀਂ ਹੋਊਗੀ। ਤੇ ਪਰ ਇਹ ਬਹੁਤ ਜ਼ਿਆਦਾ ਜ਼ਰੂਰੀ ਵੀਡੀਓ ਸੀ, ਇਸ ਕਰਕੇ ਮੈਨੂੰ ਇਹਦੇ ਤੇ ਬਹੁਤ ਜ਼ਿਆਦਾ ਸਰਚ ਕਰਨੀ ਪਈ ਹੈ। ਔਰ ਮੈਂ ਹੁਣ ਇਹਦੇ ਤੇ ਆਪਾਂ ਇੱਕ ਵਲੌਗ ਹੈ ਜਿਹੜਾ ਉਹ ਬਣਾਉਣ ਲੱਗੇ ਆ hair colour, natural hair colour ਤੇ, ਕਿਉਂਕਿ ਕੈਮੀਕਲਸ ਵਾਲੇ ਹੇਅਰ ਕਲਰ ਆ ਜਿਹੜੇ ਲਾ ਲਾ ਕੇ ਆਪਾਂ ਅੱਕ ਚੁੱਕੇ ਆ, ਥੱਕ ਚੁੱਕੇ ਆ, ਅੱਖਾਂ ਖਰਾਬ ਕਰ ਚੁੱਕੇ ਆ, ਸਕਿਨ ਖਰਾਬ ਕਰ ਚੁੱਕੇ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਚਾਉਣ ਵਾਸਤੇ ਅੱਜ ਆਪਾਂ ਬਣਾਉਣ ਲੱਗੇ ਆ ਇੱਕ ਨੈਚੁਰਲ ਹੇਅਰ ਕਲਰ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ ਆਪਾਂ ਬਣਾਉਣਾ ਹੁਣ। ਲਓ ਜੀ, ਆਪਾਂ ਨੂੰ ਇਹਦੇ ਵਾਸਤੇ ਲੈਣੀ ਪਊਗੀ ਇੱਕ ਲੋਹੇ ਦੀ ਕੜਾਹੀ। ਤੇ ਮੇਰੇ ਕੋਲੇ ਲੋਹੇ ਦੀ ਕੜਾਹੀ ਨਹੀਂ ਸੀਗੀ, ਇਸ ਕਰਕੇ ਆਪਾਂ ਨੂੰ ਨਵੀਂ ਲਿਆਉਣੀ ਪਈ ਹੈ। ਤੁਹਾਨੂੰ ਦੇਖਣ ਨੂੰ ਲੱਗਦੀ ਵੀ ਨਹੀਂ ਹੋਣੀ ਇਹ ਲੋਹੇ ਦੀ ਕੜਾਹੀ, ਤੇ ਹੈਗੀ ਇਹ ਲੋਹੇ ਦੀ ਹੈ। ਠੀਕ ਹੈ ਜੀ, ਪਾਣੀ ਇਹਦਾ ਸੁਕਾ ਲਈਏ, ਮੈਂ ਇਹ ਹੁਣ ਵਾਸ਼ ਕੀਤੀ ਸੀਗੀ। ਤੇ ਇੱਧਰ ਮੈਂ ਲਿਆ ਹੈਗਾ ਇੱਕ ਕੱਪ ਸਰੋਂ ਦਾ ਤੇਲ। ਠੀਕ ਹੈ ਜੀ, ਸਰੋਂ ਦਾ ਤੇਲ ਮੇਰੇ ਕੋਲੇ ਘਰ ਦਾ ਹੈਗਾ, ਤੇ ਤੁਹਾਡੇ ਕੋਲੇ ਜੇ ਘਰ ਦਾ ਨਹੀਂ ਵੀ ਹੈਗਾ ਤਾਂ ਘਰ ਦੀ ਸਰੋਂ ਦਾ ਤੇਲ ਨਹੀਂ ਹੈਗਾ ਤਾਂ ਤੁਸੀਂ ਬਾਜ਼ਾਰੋਂ ਵੀ ਲੈ ਸਕਦੇ ਹੋ। ਇਹਦੀ ਥਾਂ ਤੇ ਤੁਸੀਂ ਨਾਰੀਅਲ ਤੇਲ ਵੀ ਯੂਜ਼ ਕਰ ਸਕਦੇ ਹੋ, ਪਰ ਜੇ ਸਰੋਂ ਦਾ ਤੇਲ ਹੋਵੇ ਤਾਂ ਉਹਦੇ ਵਰਗੀ ਤਾਂ ਫਿਰ ਰੀਸ ਹੀ ਨਹੀਂ ਹੈਗੀ। ਠੀਕ ਹੈ ਜੀ। ਲਓ ਜੀ, ਕੜਾਹੀ ਆਪਾਂ ਰੱਖ ਲਈ। ਕੜਾਹੀ ਤੁਸੀਂ ਲੋਹੇ ਦੀ ਲੈਣੀ ਹੈ, ਆਪਾਂ ਲੋਹੇ ਦੀ ਕੜਾਹੀ ਲਈ ਹੈ। ਪਹਿਲਾਂ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਨਵੀਂ ਲਿਆ ਕੇ ਰੱਖੀ ਫਿਰ ਇਸ ਕੰਮ ਲਈ, ਕਿਉਂਕਿ ਆਪਾਂ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ 24 ਘੰਟੇ। ਠੀਕ ਹੈ ਜੀ, ਲਓ ਇੱਕ ਕੱਪ ਪਾ ਲਿਆ ਆਪਾਂ ਤੇਲ ਦਾ ਇਹਦੇ 'ਚ। ਤੇਲ ਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਤੇ ਆਪਾਂ ਇਹਨੂੰ ਫੁੱਲ ਗੈਸ ਤੇ ਨਹੀਂ ਰੱਖਣਾ, ਤੇ ਥੋੜਾ ਜਿਹਾ ਗਰਮ ਕਰ ਲਈਏ, ਉਸ ਤੋਂ ਬਾਅਦ ਮੈਂ ਇਹਨੂੰ ਸਿਮ ਤੇ ਕਰ ਦੂੰਗੀ। ਫਿਰ ਆਪਾਂ 10 ਤੋਂ 15 ਮਿੰਟ ਇਹਨੂੰ ਸਿਮ ਗੈਸ ਤੇ ਹੀ ਰੱਖੀ ਰੱਖਾਂਗੇ। ਠੀਕ ਹੈ ਜੀ, ਤੇ ਆਪਾਂ ਕਈ ਸਾਰੀਆਂ ਚੀਜ਼ਾਂ ਲਈਆਂ ਨੇ। ਇੱਕ ਤਾਂ ਲਈ ਹੈਗੀ ਹੈ, ਇਹ ਹੈਗਾ ਜੀ ਆਪਣੇ ਕੋਲੇ ਆਮਲਾ ਪਾਊਡਰ। ਠੀਕ ਹੈ ਜੀ, ਇਹ ਵਾਲਾ ਆਮਲਾ ਪਾਊਡਰ ਲਿਆ ਹੋਇਆ ਆਪਾਂ। ਤੇ ਇਹ ਹੈਗਾ ਆਪਣੇ ਕੋਲੇ, ਦਿਖ ਰਿਹਾ ਬੇਬੀ, ਇਹ ਹੈ ਜੀ ਆਪਣੇ ਕੋਲੇ ਮੇਥੀ ਦਾਣਾ ਪਾਊਡਰ। ਠੀਕ ਹੈ, ਤੇ ਇਹ ਹੈਗੀ ਆਪਣੇ ਕੋਲ ਕਲੌਂਜੀ ਹੈਗੀ ਸੀ, ਆਪਾਂ ਪੀਸ ਲਈ। ਮੇਥੀ ਦਾਣਾ ਵੀ ਆਪਣੇ ਕੋਲ ਸਾਬਤ ਸੀ, ਉਹ ਆਪਾਂ ਪੀਸ ਲਿਆ। ਤੇ ਇਹ ਹੈ ਆਪਣੇ ਕੋਲੇ ਮਹਿੰਦੀ। ਠੀਕ ਹੈ ਜੀ, ਮਿਲਣ ਮਹਿੰਦੀ ਹੈ ਮੇਰੇ ਕੋਲੇ। ਖੁੱਲੀ ਮਹਿੰਦੀ ਆਪਾਂ ਨੂੰ ਮਿਲੀ ਨਹੀਂ ਹੈ, ਜੇ ਤੁਹਾਨੂੰ ਮਿਲ ਜੇ ਖੁੱਲੀ ਮਹਿੰਦੀ ਤਾਂ ਫਿਰ ਹੋਰ ਵੀ ਬਹੁਤ ਵਧੀਆ ਗੱਲ ਹੈ। ਤੇ ਤੇਲ ਆਪਣਾ ਹੋ ਗਿਆ ਹੁਣ ਗਰਮ, ਸਿਮ ਤੇ ਕਰ ਦਿੰਨੇ ਆਪਾਂ ਇਹਨੂੰ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਮਹਿੰਦੀ ਪਾਵਾਂਗੇ। ਵਾਹਿਗੁਰੂ।
ਲਓ ਜੀ, ਆਪਣੇ ਕੋਲੇ ਨਾ 5, 4, 4.5, 5 ਚਮਚ ਹੀ ਮਹਿੰਦੀ ਸੀਗੀ। ਲਓ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਲੌਂਜੀ। ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ। ਆ ਲਓ ਜੀ, 1 ਚਮਚ, ਇਹ 1.5 ਚਮਚ ਕਲੌਂਜੀ ਪਾਤੀ। 4-5 ਚਮਚ ਮਹਿੰਦੀ ਸੀ, ਇਹ ਤਾਂ ਵੱਧ ਘੱਟ ਵੀ ਪੈ ਜੂਗੀ ਤਾਂ ਵੀ ਐਡੀ ਕੋਈ ਗੱਲ ਨਹੀਂ ਹੈ ਜੀ। ਨੈਕਸਟ ਹੈ ਜੀ ਆਪਣੇ ਕੋਲੇ ਮੇਥੀ ਦਾਣਾ ਪਾਊਡਰ। ਲਓ ਜੀ, 2 ਚਮਚ, 2-2 ਚਮਚ ਸਮਝ ਲਓ ਪਾਤੇ ਕਲੌਂਜੀ ਦੇ ਤੇ ਮੇਥੀ ਦਾਣੇ ਪਾਊਡਰ ਦੇ। 5 ਚਮਚ ਆਪਣੇ ਕੋਲੇ ਮਹਿੰਦੀ ਦੇ ਸੀ। ਤੇ ਹੁਣ ਆਪਾਂ ਪਾਉਣਾ ਹੈਗਾ ਆਮਲਾ ਪਾਊਡਰ। ਆਮਲਾ ਪਾਊਡਰ ਆਪਾਂ ਥੋੜਾ ਜਿਹਾ ਜ਼ਿਆਦਾ ਪਾਵਾਂਗੇ। ਇਹ ਲਓ ਜੀ, ਲਗਭਗ 3, 3.5 ਚਮਚ ਹੋ ਗਏ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਿਮ ਤੇ ਹੈ ਬਿਲਕੁਲ, ਗੈਸ ਮੇਰੀ ਸਿਮ ਤੇ ਚੱਲ ਰਹੀ ਹੈ। ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਸਾੜਨਾ ਨਹੀਂ ਹੈਗਾ, ਬਸ ਹਲਕਾ ਜਿਹਾ ਪੱਕਣ ਦੇਣਾ। ਆਪਾਂ ਵੈਸੇ ਛੋਟੀ ਗੈਸ ਤੇ ਰੱਖ ਲਈਏ ਭਾਵੇਂ, ਵੱਡੀ ਗੈਸ ਤੇ ਤਾਂ ਸਿਮ ਤੇ ਵੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਕੜਾਹੀ ਤੁਸੀਂ ਜ਼ਰੂਰ ਲੋਹੇ ਦੀ ਲੈਣੀ ਆ, ਹੋਰ ਕਿਸੇ ਕੜਾਹੀ ਦੇ ਵਿੱਚ ਨਹੀਂ ਰੱਖਣਾ ਇਹਨੂੰ।
ਲੋਹੇ ਦੀ ਕੜਾਹੀ ਤੇ ਕਾਲਾ ਹੋਊਗਾ, ਲੋਹਾ ਹੋਇਆ ਚੰਗਾ ਲੱਗਦਾ।
ਹੋਰ ਸਾਰੀਆਂ ਚੀਜ਼ਾਂ ਕਾਲੇ ਵਾਲੀਆਂ ਹੀ ਆ। ਔਲਿਆਂ ਦਾ ਪਾਊਡਰ ਹੋ ਗਿਆ ਤੇ ਕਲੌਂਜੀ ਹੋ ਗਈ, ਹਨਾ। ਮੇਥੀ ਦਾਣਾ ਪਾਊਡਰ ਵੈਸੇ ਹੀ ਬਹੁਤ ਚੰਗਾ ਵਾਲਾਂ ਲਈ, ਗਰੋਥ ਵਾਸਤੇ ਬਹੁਤ ਚੰਗਾ, ਵਾਲ ਟੁੱਟਦੇ ਨਹੀਂ ਹੈਗੇ। ਤੇ ਲੋਹੇ ਦੀ ਕੜਾਹੀ ਨਾਲ ਇਹਦੇ ਚ ਕਾਲਖ ਹੀ ਆਉਣੀ ਆ। ਤੇ ਇਹਦੇ ਵਿੱਚ ਤੁਸੀਂ ਦੋ ਜਿਹੜੇ ਹੈਗੇ ਆ ਕੈਪਸੂਲ, 2 ਜਾਂ 3 ਇਹਦੇ ਚ ਪਾ ਲਾਂਗੇ ਆਪਾਂ ਵਿਟਾਮਿਨ ਈ ਦੇ, ਪਰ ਉਹ ਜਦੋਂ ਆਪਾਂ ਲਾ ਕੇ ਇਹਨੂੰ ਰੱਖ ਦਾਂਗੇ ਤੇ ਇਹ 24 ਘੰਟੇ ਇਸ ਤਰ੍ਹਾਂ ਹੀ ਪਿਆ ਰਹੂਗਾ, ਯਾਨੀ ਕਿ ਇੱਕ ਦਿਨ ਦੇ ਇੱਕ ਰਾਤ ਹੋ ਗਏ ਪੂਰਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ 3-4 ਕੈਪਸੂਲ ਪਾ ਦਾਂਗੇ ਵਿਟਾਮਿਨ ਈ ਦੇ। ਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਹੁਤ ਵਧੀਆ ਨੇ ਆਪਣੇ ਵਾਲਾਂ ਵਾਸਤੇ, ਝੜਨੇ ਵੀ ਬੰਦ ਹੋ ਜਾਣਗੇ ਤੇ ਕਾਲੇ ਵੀ ਹੋਣਗੇ।
ਕਲਰ ਤਾਂ ਇਹਦਾ ਹੁਣੀ ਕਾਲਾ ਕਾਲਾ ਹੋਣ ਲੱਗ ਗਿਆ। ਲਓ ਜੀ, ਵੈਸੇ ਹੀ ਰੰਗ ਕਾਲਾ ਹੋਣ ਲੱਗ ਗਿਆ ਇਹਦਾ ਹੁਣੇ। ਤੁਸੀਂ ਦੇਖੋ ਵੀ ਜਦੋਂ ਆਪਾਂ ਇਹਨੂੰ ਇੰਨੀ ਦੇਰ ਬਾਅਦ ਅੱਜ ਰਾਤ ਨੂੰ ਆਪਾਂ ਬਣਾਉਣ ਲੱਗੇ ਆ ਤੇ ਕੱਲ ਰਾਤ ਨੂੰ ਜਦੋਂ ਦੇਖਾਂਗੇ ਤੇ ਇਹਦਾ ਰੰਗ ਕਿਹੋ ਜਿਹਾ, ਕਿੰਨਾ ਕਾਲਾ ਹੋਊਗਾ। ਲਓ ਜੀ, ਮੇਰੇ ਖਿਆਲ ਹੈ ਕਾਫੀ ਹੋ ਗਿਆ। ਹੁਣ ਇਹਨੂੰ ਆਪਾਂ ਬੰਦ ਕਰ ਦਈਏ, ਕਿਉਂਕਿ ਸਾੜਨਾ ਤਾਂ ਇਹਨੂੰ ਆਪਾਂ ਹੈ ਨਹੀਂਗਾ ਤੇ ਇਹ ਕਾਫੀ ਪੱਕ ਗਿਆ।
ਬੰਦ ਕਰਕੇ ਪਿਆ ਰਹਿਣ ਦੇ।
ਬੰਦ ਕਰਕੇ ਆਪਾਂ ਇਹਨੂੰ ਢੱਕ ਦਿੰਨੇ ਆ ਇੱਥੇ ਹੀ।
ਫਿਰ ਢੱਕ ਦੇ।
ਜੇ ਆਪਾਂ ਨਾ ਸਾਬਤ ਲੈਂਦੇ ਆ ਮੇਥੀ ਦਾਣਾ ਜਾਂ ਕਲੌਂਜੀ, ਫਿਰ ਆਪਾਂ ਨੂੰ ਵੱਧ ਟਾਈਮ ਪਕਾਉਣਾ ਪੈਂਦਾ। ਹੁਣ ਇਹ ਸਾਰੀਆਂ ਚੀਜ਼ਾਂ ਨਾ ਪਾਊਡਰ ਫਾਰਮ 'ਚ ਸੀਗੀਆਂ, ਇਸ ਕਰਕੇ ਜਦੋਂ ਇਹ ਪਾਊਡਰ ਫਾਰਮ 'ਚ ਹੁੰਦੀਆਂ ਨੇ ਤਾਂ ਫਿਰ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਆ 7-8 ਮਿੰਟ ਜਿਹੜੇ ਹੋ ਗਏ ਇਹੀ ਵਾਧੂ ਹੈ,
ਹਾਂ,
ਆ ਜਾਊਗਾ।
ਕਾਲਾ ਹੋ ਗਿਆ।
ਹਾਂ ਦੇਖੋ ਜੀ, ਬਿਲਕੁਲ ਬਲੈਕ ਹੋ ਗਿਆ, ਦੇਖੋ ਕਲਰ ਬਿਲਕੁਲ ਚੇਂਜ ਹੋ ਗਿਆ ਇਹਦਾ। ਲਓ ਜੀ, ਕਲਰ ਬਿਲਕੁਲ ਬਲੈਕ ਹੋ ਗਿਆ। ਲਓ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦੇਣੀ ਆ, ਦੇਖੋ ਬਿਲਕੁਲ ਬਲੈਕ ਹੋ ਗਿਆ ਇਹਦਾ ਕਲਰ। ਤੇ ਹੁਣ ਇਹਨੂੰ ਗੈਸ ਨੂੰ ਕਰਦੇ ਹਾਂ ਆਪਾਂ ਬੰਦ। ਗੈਸ ਆਪਣੀ ਸਿਮ ਤੇ ਹੀ ਚੱਲਦੀ ਸੀ, ਕਲਰ ਜਮੀ ਬਲੈਕ ਹੋ ਗਿਆ। ਤੇ ਹੁਣ ਇਹਨੂੰ ਢੱਕ ਦਿੰਦੇ ਹਾਂ। ਲਓ ਠੀਕ ਹੈ, ਬਾਕੀ ਆ ਮਹਿੰਦੀ ਆਪਣੀ ਖਤਮ ਹੋ ਗਈ, ਮਹਿੰਦੀ ਆਪਣੀ ਖਤਮ ਹੋ ਗਈ। ਬਾਕੀ ਚੀਜ਼ਾਂ ਆਪਣੇ ਕੋਲੇ ਹਜੇ ਪਈਆਂ ਨੇ, ਤੇ ਰਬੜ ਚੜਾ ਕੇ ਰੱਖ ਦਿੰਦੇ ਹਾਂ। ਕੋਲੇ ਇਹਨੂੰ ਕਰਤਾ ਬੰਦ। ਇਹਨੂੰ ਮੈਂ ਇੱਥੋਂ ਉਠਾਉਣੀ ਆ, ਉਠਾ ਕੇ ਇਹਨੂੰ ਇੱਕ ਸਾਈਡ ਤੇ ਰੱਖ ਦਿੰਦੀ ਆ, ਕਿਉਂਕਿ ਗਰਮ ਹੈਗੀ ਹੈ ਕੜਾਹੀ ਹਜੇ ਤੇ ਇਹ ਕਿਸੇ ਦੇ ਹੱਥ ਲੱਗ ਜਾਣਗੇ ਇਹਨੂੰ। ਠੀਕ ਹੈ ਜੀ, ਇਹਨੂੰ ਢੱਕ ਕੇ ਆਪਾਂ ਸਾਈਡ ਤੇ ਰੱਖ ਦਾਂਗੇ। ਲਓ ਜੀ, 24 ਘੰਟੇ ਮਤਲਬ ਇੱਕ ਦਿਨ ਰਾਤ ਇਹਨੂੰ ਇਸੇ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ ਤੇ ਹੁਣ ਕੱਲ ਨੂੰ ਆਪਾਂ ਦੇਖਾਂਗੇ ਇਹਦਾ ਕੀ ਬਣਦਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਤੇ ਫਿਰ ਆਪਾਂ ਇਹਨੂੰ ਵਾਲਾਂ 'ਚ ਅਪਲਾਈ ਕਰਕੇ ਦੇਖਾਂਗੇ ਔਰ ਆਪਾਂ ਜਿਹੜੇ ਵਾਈਟ, ਬਿਲਕੁਲ ਵਾਈਟ ਹੇਅਰ ਕਲਰ ਹੋਣਗੇ ਉਹਦੇ ਤੇ ਲਾ ਕੇ ਦੇਖਾਂਗੇ, ਉਹਦੇ ਤੇ ਆਪਾਂ ਨੂੰ ਜ਼ਿਆਦਾ ਪਤਾ ਲੱਗੂਗਾ ਇਹਦਾ। ਠੀਕ ਹੈ ਜੀ, ਸੋ ਹੁਣ ਆਪਾਂ ਇਹਨੂੰ ਕੜਾਹੀ ਨੂੰ ਰੱਖ ਦਿੰਨੇ ਆ ਸਾਈਡ ਤੇ, ਤੇ ਕੱਲ ਨੂੰ ਚੈੱਕ ਕਰਾਂਗੇ ਇਹਨੂੰ। ਲਓ ਜੀ, ਜਿਹੜਾ ਆਪਾਂ ਤੇਲ ਬਣਾਇਆ ਸੀਗਾ ਨਾ, ਉਹ ਸਾਰੇ ਮਟੀਰੀਅਲ ਦੇ ਸਮੇਤ ਆਹ ਕੌਲੀ ਦੇ ਵਿੱਚ ਪਿਆ। ਆਹ ਦੇਖੋ, ਸਾਰਾ ਮਟੀਰੀਅਲ ਇਹਦੇ ਵਿੱਚ ਹੈ ਉਸੇ ਤਰ੍ਹਾਂ ਹੀ। ਇਹ ਗਾੜਾ ਗਾੜਾ ਹੈ, ਇਹਦਾ ਜਿਹੜਾ ਗਾੜਾਪਣ ਹੁੰਦਾ ਇਹੀ ਆਪਾਂ ਨੂੰ ਚਾਹੀਦਾ ਹੈ।
ਲਓ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ। ਆਹ ਲਓ, ਇਸ ਤਰ੍ਹਾਂ ਕਰਕੇ ਇਹ ਗਾੜਾ ਗਾੜਾ ਹੈਗਾ। ਤੇ ਇਹਨੂੰ ਪਤਾ ਕੀ ਕਰਨਾ ਜੀ ਆਪਾਂ, ਜਿਹੜਾ ਇਹਦਾ ਬਿਲਕੁਲ ਹੀ ਨੀਚੋਂ ਤੇਲ ਘੱਟ ਤੋਂ ਘੱਟ ਹੋਵੇ, ਗਾੜਾ ਗਾੜਾ ਹੋਵੇ ਇਹ ਚੀਜ਼। ਤੇ ਇਹਨੂੰ ਅਸੀਂ ਕੀ ਕਰਨਾ ਹੈ ਕਿ ਜਿੱਥੇ ਜਿੱਥੇ ਸਾਡੇ ਵਾਲ ਚਿੱਟੇ ਨੇ, ਜਿਵੇਂ ਆਹ ਦੇਖ ਲਓ, ਇੱਥੇ ਹੁਣ ਮੇਰੇ ਚਿੱਟੇ ਹੋਏ ਪਏ ਨੇ ਪੂਰੇ, ਆਹ ਤੁਹਾਨੂੰ ਦਿਖਾ ਦਿੰਨੀ ਆ। ਤੇ ਉੱਥੇ ਅਸੀਂ ਇਸ ਤਰ੍ਹਾਂ ਕਰਕੇ ਲਾ ਲੈਣਾ ਇਹਨੂੰ। ਫਿਰ ਉਹਦਾ ਨਾ ਜਿਹੜਾ ਜ਼ਿਆਦਾਤਰ ਜਿਹੜਾ ਨੀਚੇ ਗਾੜਾ ਗਾੜਾ ਹੋਊਗਾ ਲੋ ਦੀ ਤਰ੍ਹਾਂ, ਉਹ ਚੀਜ਼ ਆਪਾਂ ਨੂੰ ਚਾਹੀਦੀ ਆ। ਆਹ ਦੇਖੋ, ਜਿੱਥੇ ਜਿੱਥੇ ਮੇਰੇ ਵਾਲ ਚਿੱਟੇ ਨੇ, ਤੁਹਾਨੂੰ ਦਿਖਦੇ ਹੋਣੇ ਨੇ, ਨੇੜੇ ਕਰਕੇ ਦਿਖਾ ਦੇਣੀ ਆ। ਤੇ ਆਹ ਦੇਖੋ, ਮੇਰੇ ਵਾਲ ਜਿੱਥੇ ਜਿੱਥੇ ਚਿੱਟੇ ਨੇ ਨਾ, ਉੱਥੇ ਮੈਂ ਸਾਰੇ ਇਸ ਤਰ੍ਹਾਂ ਕਰਕੇ ਲਾ ਲੂੰਗੀ। ਮੇਰੇ ਤਾਂ ਹੁਣ ਐਨਕ ਵੀ ਨਹੀਂ ਲੱਗੀ, ਮੈਨੂੰ ਸਗੋਂ ਘੱਟ ਦਿਖਦੇ ਨੇ, ਤੁਹਾਨੂੰ ਜ਼ਿਆਦਾ ਦਿਖਣਗੇ। ਤੇ ਆਹ ਲਓ, ਸ਼ੀਸ਼ੇ ਵਿੱਚ ਮੈਨੂੰ ਦੂਰੋਂ ਪਤਾ ਲੱਗਦਾ, ਉੱਥੇ ਆਪਾਂ ਲਾ ਲਿਆ ਇਸ ਤਰ੍ਹਾਂ। ਤੁਹਾਨੂੰ ਨਾ ਇੱਕ ਵਾਰੀ ਮੈਂ ਇੱਕ ਸਪਰੇਅ ਦੱਸੀ ਸੀਗੀ, ਤੇ ਉਹ ਸਪਰੇਅ ਇੱਕ ਤਾਂ ਆਨਲਾਈਨ ਮਿਲਦੀ ਹੈ ਹਨਾ, ਕਈ ਵਾਰੀ ਕਿਸੇ ਨੂੰ ਕੋਸਟਲੀ ਵੀ ਲੱਗਦੀ ਹੁੰਦੀ ਹੈ, ਜਾਂ ਨਾ ਜਦੋਂ ਕਿਸੇ ਨੂੰ ਕਲਰ ਸੂਟ ਨਹੀਂ ਕਰਦਾ ਤਾਂ ਉਹ ਸਪਰੇਅ ਵੀ ਸੂਟ ਨਹੀਂ ਕਰੂਗੀ ਹਨਾ, ਉਹ ਵੀ ਤਾਂ ਰਿਐਕਟ ਕਰੂਗੀ ਨਾ। ਇਸ ਕਰਕੇ ਉਹਨਾਂ ਲਈ ਇਹ ਬਹੁਤ ਵਧੀਆ ਆਪਸ਼ਨ ਹੈਗੀ ਹੈ। ਤੇ ਇਹ ਨਾ ਜੀ ਸੁੱਕ ਜਾਂਦਾ ਜਦੋਂ ਆਪਾਂ ਹੁਣ ਲਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਸਾਰੀਆਂ ਮਤਲਬ ਨੈਚੁਰਲ ਚੀਜ਼ਾਂ ਦਾ ਬਣਿਆ ਹੋਇਆ ਇਹ। ਤੇ ਜਿੱਥੋਂ ਤੁਸੀਂ ਲਾਉਣਾ ਚਾਹੋ, ਜੇ ਇਹ ਸਕਿਨ ਤੇ ਵੀ ਨਹੀਂ ਚੜੂਗਾ, ਤੁਸੀਂ ਲਾਉਣਾ ਚਾਹੋ ਆਰਾਮ ਨਾਲ ਲਾ ਸਕਦੇ ਹੋ ਇਹਨੂੰ। ਲਓ, ਸਾਰਾ ਮੇਰਾ ਸਿਰ ਐਨ ਕਾਲਾ ਕਾਲਾ ਹੋ ਗਿਆ ਤੇ ਇਹਨੇ ਸੁੱਕ ਜਾਣਾ। ਜਦੋਂ ਇਹ ਸੁੱਕ ਜੂਗਾ, ਇਹਨਾਂ ਨੂੰ ਵਾਲਾਂ ਨੂੰ ਚੰਗੀ ਤਰ੍ਹਾਂ ਤੁਸੀਂ ਵਾਹ ਲਿਓ, ਠੀਕ ਹੈ ਜੀ। ਜਦੋਂ ਵਾਹ ਲਓਗੇ, ਬਿਲਕੁਲ ਵੀ ਤੁਹਾਡੇ ਦੁਪੱਟੇ ਨੂੰ ਨਹੀਂ ਲੱਗੂਗਾ, ਕਿਉਂਕਿ ਇਹਨੇ ਜਦੋਂ ਚੰਗੀ ਤਰ੍ਹਾਂ ਹੀ ਸੁੱਕ ਜਾਣਾ। ਆਹ ਦੇਖੋ, ਮੈਂ ਚੰਗੀ ਤਰ੍ਹਾਂ ਇਹਨੂੰ ਏਦਾਂ ਏਦਾਂ ਕਰਤਾ, ਸਮਝ ਲਓ ਇੱਕ ਤਰ੍ਹਾਂ ਨਾਲ ਇਹ ਪੂੰਝਿਆ ਗਿਆ। ਲਓ ਲਓ, ਮੈਂ ਪੂਰਾ ਚੰਗੀ ਤਰ੍ਹਾਂ ਜ਼ੋਰ ਜ਼ੋਰ ਦੀ ਇਹਨੂੰ ਇਸ ਤਰ੍ਹਾਂ ਕਰਤਾ। ਇਹ ਲਓ, ਕਿੰਨਾ ਕੁ ਲੱਗਿਆ ਮੇਰੇ ਹੱਥ ਨੂੰ, ਮਾੜਾ ਮਾੜਾ ਤੇਲ ਹੀ ਲੱਗਿਆ ਇਹਦਾ, ਤੇ ਬਾਕੀ ਸਾਰਾ ਕਲਰ ਆ ਜਿਹੜਾ ਉਹ ਉੱਪਰ ਹੀ ਰਹਿ ਗਿਆ ਆਪਣੇ। ਆਹ ਲਓ, ਸਾਰੀਆਂ ਚੰਗੀਆਂ ਚੀਜ਼ਾਂ ਨੇ ਜੀ ਇਹਦੇ ਵਿੱਚ, ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਤੁਹਾਨੂੰ ਰਿਐਕਟ ਕਰੂਗੀ, ਬਲਕਿ ਤੁਹਾਡੇ ਵਾਲਾਂ ਲਈ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਚੰਗੀਆਂ ਨੇ, ਠੀਕ ਹੈ ਜੀ। ਤੁਸੀਂ ਦੇਖ ਹੀ ਲਿਆ ਸਾਰਾ ਕੁਝ ਆਪਾਂ ਕੀ ਕੁਝ ਪਾਇਆ ਹੈਗਾ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜਾ ਬਚ ਜੂਗਾ ਉਹਨੂੰ ਤੁਸੀਂ ਕਿਸੇ ਬਰਤਨ 'ਚ, ਕਿਸੇ ਡੱਬੀ ਦੇ ਵਿੱਚ ਐਨ ਚੰਗੀ ਤਰ੍ਹਾਂ ਟਾਈਟ ਕਰਕੇ ਫਰਿੱਜ ਦੇ ਵਿੱਚ ਰੱਖ ਦਿਓ। ਜਦੋਂ ਜੀ ਕਰੇ ਤੁਸੀਂ ਕਿਤੇ ਜਾਣਾ ਹੋਵੇ, ਕਿਉਂਕਿ ਨਾ ਜੀ ਕਈ ਭੈਣਾਂ ਹੈਗੀਆਂ ਨੇ ਵਿਚਾਰੀਆਂ ਜਿਨ੍ਹਾਂ ਦੇ ਰਿਐਕਟ ਕਰਦੀ ਹੈ, ਡਾਈ ਵਗੈਰਾ ਰਿਐਕਟ ਕਰਦੀ ਹੈ, ਤੇ ਉਹ ਲਾ ਸਕਦੀਆਂ ਨੇ। ਲਾ ਕੇ ਉਹ ਜਦੋਂ ਸੁੱਕ ਜੂਗਾ ਉਹਨਾਂ ਨੂੰ ਚੰਗੀ ਤਰ੍ਹਾਂ ਵਾਲਾਂ ਨੂੰ ਵਾਹ ਲੈਣ, ਪਰ ਆਪਣੇ ਪਿੱਲੋ ਵਗੈਰਾ ਦੇ ਉੱਪਰ ਕੱਪੜਾ ਜ਼ਰੂਰ ਵਿਛਾ ਲਿਆ ਕਰਨ। ਪਰ ਜਦੋਂ ਕਿਤੇ ਜਾਣਾ ਹੁੰਦਾ ਐਮਰਜੈਂਸੀ ਲਈ ਇਹ ਬਹੁਤ ਵਧੀਆ ਆਪਸ਼ਨ ਹੈ ਜੀ। ਜਾਂ ਕਈ ਭੈਣਾਂ ਜਿਵੇਂ ਮਹਿੰਦੀ ਦੇ ਵਿੱਚ ਮਹਿੰਦੀ ਲਾਉਂਦੀਆਂ ਨੇ ਤਾਂ ਉਹ ਰੈੱਡ ਹੋ ਜਾਂਦਾ, ਪਰ ਮਤਲਬ ਕਿ ਜੇ ਰੈੱਡ ਵੀ ਹੋਣ ਤੇ ਉਹਦੇ ਉੱਪਰ ਵੀ ਇਹਨਾਂ ਨੂੰ ਲਾਉਣਾ ਪਵੇ ਤਾਂ ਇਹ ਤੁਹਾਡੇ ਵਾਲ ਆ ਜਿਹੜੇ ਉਹ ਕਾਲੇ ਕਰ ਦੇਊਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਚੀਜ਼ ਸਾਡੇ ਵਾਲਾਂ ਨੂੰ ਖਰਾਬ ਕਰੂਗੀ। ਮੈਨੂੰ ਤਾਂ ਹੁਣ ਜਮਾਂ ਵੀ ਕੁਝ ਨਹੀਂ ਦਿਖ ਰਿਹਾ। ਲਓ ਜੀ, ਇੱਥੇ ਕਿ ਜਿਵੇਂ ਕਾਲੇ ਦਿਖ ਚਿੱਟੇ ਦਿਖਦੇ ਸੀ, ਉੱਥੇ ਉੱਥੇ ਮੈਂ ਲਾ ਲਏ ਨੇ। ਇਹ ਲਓ, ਆਹ ਦੇਖੋ, ਤੁਹਾਨੂੰ ਚਿੱਟੇ ਦਿਖਦੇ ਹੋਣੇ ਆ ਮੇਰੇ ਵਾਲ, ਠੀਕ ਹੈ। ਮੈਂ ਇੱਥੇ ਲਾਉਣੀ ਆ, ਆਹ ਗਾੜਾ ਗਾੜਾ ਜਿਹਾ ਲਾ ਲੈਣਾ ਆਪਾਂ ਇੱਥੇ। ਇਹ ਲਓ, ਬਿਲਕੁਲ ਕਾਲੇ ਹੋ ਗਏ, ਠੀਕ ਹੈ ਜੀ। ਹੁਣ ਤੁਸੀਂ ਬਾਹਲੇ ਸਵਾਲ ਨਾ ਮੈਨੂੰ ਪੁੱਛਿਓ ਕਿ ਇਹਦੇ ਨਾਲ ਐ ਹੋਊ, ਇਹਦੇ ਨਾਲ ਐ ਹੋਊ, ਇਹਦੇ ਨਾਲ ਹੁੰਦਾ ਕੁਝ ਨਹੀਂ ਹੈ ਤੁਹਾਨੂੰ। ਬਸ ਵੱਧ ਤੋਂ ਵੱਧ ਤੁਸੀਂ ਮੈਨੂੰ ਕੀ ਪੁੱਛਣਾ ਹੈ ਕਿ ਇਹਦੇ ਨਾਲ ਪਰਮਾਨੈਂਟ ਕਾਲੇ ਹੋਣਗੇ। ਦੇਖੋ ਜੀ, ਪਰਮਾਨੈਂਟ ਕਾਲੇ ਤਾਂ ਆਪਣੇ ਹੁਣ ਹੁੰਦੇ ਨਹੀਂ ਹੈਗੇ, ਕਿਉਂਕਿ ਇੰਨੇ ਆਪਾਂ ਨਿਆਣੇ ਨਹੀਂ ਰਹੇ ਹੈਗੇ ਕਿ ਹੁਣ ਆਪਣੇ ਪਰਮਾਨੈਂਟ ਕਾਲੇ ਹੋ ਜਾਣਗੇ। ਪਰ ਇਹ ਆਪਣੇ ਵਾਲਾਂ ਨੂੰ ਰਿਐਕਟ ਨਹੀਂ ਕਰੂਗਾ, ਵਾਲਾਂ 'ਚ ਸਿੱਕਰੀ ਨਹੀਂ ਪਊਗੀ, ਵਾਲ ਝੜਨਗੇ ਨਹੀਂ। ਸਾਰੀਆਂ ਚੀਜ਼ਾਂ ਇੰਨੀਆਂ ਕੁ ਵਧੀਆ ਨੇ ਇਹਦੇ ਵਿੱਚ ਕਿ ਕੋਈ ਵੀ ਤੁਹਾਨੂੰ ਰਿਐਕਸ਼ਨ ਨਹੀਂ ਹੋਊਗਾ ਤੇ ਨਾ ਹੀ ਤੁਹਾਡੇ ਵਾਲ ਝੜਨਗੇ। ਤੇ ਜਦੋਂ ਇਹ ਸੁੱਕ ਜਾਊਗਾ, ਉਦੋਂ ਤੁਸੀਂ ਵਾਲਾਂ ਨੂੰ ਆਪਦੇ ਨੂੰ ਚੰਗੀ ਤਰ੍ਹਾਂ ਵਾਹ ਲਿਓ, ਚਾਹੇ ਤੁਸੀਂ ਉਹਨੂੰ ਆਪਣੇ ਕਿਸੇ ਕੱਪੜੇ ਦੇ ਨਾਲ ਇਸ ਤਰ੍ਹਾਂ ਸਾਫ਼ ਵੀ ਕਰ ਲਿਓ, ਠੀਕ ਹੈ ਜੀ। ਤੇ ਫਿਰ ਤੁਸੀਂ ਆਪਦਾ ਦੁਪੱਟਾ ਵਗੈਰਾ ਲੈ ਸਕਦੇ ਹੋ। ਹੁਣ ਦੇਖੋ, ਮੇਰੇ ਵਾਲ ਐਨ ਕਾਲੇ ਹੋਏ ਹੋਏ ਪਏ ਨੇ, ਇੱਥੋਂ ਸਾਰੇ ਚਿੱਟੇ ਸੀਗੇ, ਆਹ ਦੇਖ ਲਓ, ਲਓ ਸਾਰੇ ਕਾਲੇ ਹੋਏ ਪਏ ਨੇ, ਚਾਹੇ ਮੈਂ ਬਿਲਕੁਲ ਵੀ ਕਲਰ ਨਾ ਲਾਵਾਂ। ਹੁਣ ਕੱਲ ਨੂੰ ਸੰਡੇ ਆ, ਤਾਂ ਕਰਕੇ ਇੰਨੇ ਸਾਰੇ ਚਿੱਟੇ ਹੋਏ ਪਏ ਸੀ ਮੇਰੇ ਵਾਲ। ਹੁਣ ਕੱਲ ਨੂੰ ਹੈਗਾ ਸੰਡੇ, ਤੇ ਬੇਸ਼ੱਕ ਦੀ ਜੇ ਕਿਤੇ ਜਾਣਾ ਹੋਵੇ, ਵਾਲ ਧੋ ਕੇ ਲਾ ਲਓ ਤੁਸੀਂ, ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿ ਮੈਂ ਕਿਵੇਂ ਜਾਵਾਂ। ਸਰਦੀਆਂ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ, ਕਿਉਂਕਿ ਸਰਦੀਆਂ 'ਚ ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਰਹਿੰਦੇ ਹਾਂ, ਪਰ ਵਾਲ ਧੋਣ ਨੂੰ ਆਪਣਾ ਵਾਰੀ-ਵਾਰੀ ਜੀ ਨਹੀਂ ਕਰਦਾ ਹੈਗਾ, ਹਨਾ। ਜੇ ਧੋਣੇ ਵੀ ਆ ਤਾਂ ਕਲਰ ਲਾਉਣ ਨੂੰ ਜੀ ਨਹੀਂ ਕਰਦਾ, ਤੇ ਉਦੋਂ ਫਿਰ ਤੁਸੀਂ ਇਹ ਕੰਮ ਆ ਜਿਹੜਾ ਉਹ ਕਰ ਸਕਦੇ ਹੋ, ਠੀਕ ਹੈ। ਹੁਣ ਮੈਂ ਤੁਹਾਨੂੰ ਕੱਪੜੇ ਨਾਲ ਪੂੰਝ ਕੇ ਵੀ ਦਿਖਾ ਦਿੰਨੀ ਆ, ਰੁਕੋ ਇੱਕ ਮਿੰਟ। ਲਓ ਜੀ, ਇਹ ਮੇਰੇ ਸੂਟ ਨਾਲੋਂ ਬਚਿਆ ਹੋਇਆ ਕੱਪੜਾ ਹੈ, ਉਹਦੇ ਨਾਲ ਹੀ ਪੂੰਝ ਲੈਣੇ ਆਪਾਂ। ਲਓ, ਇਹਨੂੰ ਆਪਾਂ ਚੰਗੀ ਤਰ੍ਹਾਂ ਪੂੰਝਤਾ ਉੱਪਰੋਂ, ਪਰ ਪੂੰਝ ਕੇ ਵੀ ਆਪਣੇ ਵਾਲ ਜਿਹੜੇ ਉਹ ਚਿੱਟੇ ਨਹੀਂ ਨਿਕਲਣਗੇ, ਉੱਪਰਲਾ ਉੱਪਰਲਾ ਜਿਹੜਾ ਹੈਗਾ ਉਹ ਪੂੰਝਿਆ ਜਾਊਗਾ। ਲਓ ਲਓ, ਕੋਈ ਵੀ ਵਾਲ ਆਪਣਾ ਇਸ ਤਰ੍ਹਾਂ ਚਿੱਟਾ ਨਹੀਂ ਨਿਕਲੂਗਾ। ਐਕਸਟਰਾ ਜਿਹੜਾ ਉੱਪਰ ਰੰਗ ਜਿਹਾ ਸੀਗਾ ਉਹ ਆਪਣਾ ਇਹਦੇ ਨਾਲ ਲੱਗ ਕੇ ਉਤਰ ਗਿਆ। ਤੇ ਉਸ ਤੋਂ ਬਾਅਦ ਤੁਸੀਂ ਆਪਦੇ ਵਾਲ ਵਾਹ ਲੈਣੇ ਆ ਚੰਗੀ ਤਰ੍ਹਾਂ ਜਦੋਂ ਸੁੱਕ ਜੂਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਡੇ ਵਾਲ ਓਕੇ ਹੈ, ਠੀਕ ਹੈ ਜੀ। ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਜਾਂ ਫੋਨ ਆਏ ਸੀਗੇ, ਇੱਕ ਦੋ ਭੈਣਾਂ ਦੇ ਮੈਨੂੰ ਇਸ ਤਰ੍ਹਾਂ ਕਮੈਂਟ ਆਏ ਸੀਗੇ, ਮਤਲਬ ਕਿ ਫੋਨ ਤੇ ਮੈਸੇਜ ਆਏ ਸੀ। ਮੈਂ ਨੇੜੇ ਕਰਕੇ ਦੇਖ ਲਾਂ ਮੇਰੇ ਵਾਲ ਕਿਸ ਤਰ੍ਹਾਂ ਦੇ ਲੱਗਦੇ ਆ। ਬਿਲਕੁਲ ਕਾਲੇ ਲੱਗਦੇ ਆ ਜੀ। ਜਿੱਥੋਂ ਜਿੱਥੋਂ ਕਿਤੇ ਮੈਨੂੰ ਦਿਖਦਾ ਨਹੀਂ ਸੀ ਉੱਥੋਂ ਚਿੱਟੇ ਰਹਿ ਗਏ। ਉਹ ਤਾਂ ਚਲੋ, ਉਹ ਤਾਂ ਚੰਗੀ ਤਰ੍ਹਾਂ ਲਾਉਣ ਵਾਲੀ ਗੱਲ ਹੈ ਕਿ ਤੁਸੀਂ ਚੰਗੀ ਤਰ੍ਹਾਂ ਜੇ ਲਾ ਲਓਗੇ ਤਾਂ ਸਹੀ ਆ ਕੰਮ, ਠੀਕ ਹੈ ਜੀ। ਮੇਰੇ ਬਿਨਾਂ ਐਨਕ ਤੋਂ ਮੈਨੂੰ ਦਿਖ ਨਹੀਂ ਸੀ ਰਿਹਾ। ਫਿਰ ਮੈਂ ਇਹ ਸਪੈਸ਼ਲ ਹੈ ਜਿਹੜੀ ਉਹਨਾਂ ਭੈਣਾਂ ਲਈ ਮੈਨੂੰ ਬਣਾਉਣਾ ਪਿਆ ਹੈਗਾ ਇਹ ਵਾਲੀ ਜਿਹੜਾ ਕਲਰ ਸੀਗਾ, ਪਰ ਇਹ ਪਰਮਾਨੈਂਟ ਕਲਰ ਨਹੀਂ ਹੈਗਾ, ਪਰ ਇਹ ਏਡੀ ਛੇਤੀ ਉਤਰਨ ਵਾਲਾ ਵੀ ਨਹੀਂ ਹੈਗਾ, ਠੀਕ ਹੈ ਜੀ। ਜਿਵੇਂ ਤੁਸੀਂ ਮਰਜ਼ੀ ਹੁਣ ਆਪਦਾ, ਮੈਂ ਤੁਹਾਨੂੰ ਸਾਹਮਣੇ ਪੂੰਝ ਕੇ ਹੀ ਦਿਖਾਤਾ, ਆਹ ਸਾਰੇ ਕੱਪੜੇ ਦੇ ਨਾਲ ਮੈਂ ਸਾਰਾ ਇਦਾਂ ਕਰਕੇ ਸਾਫ਼ ਕਰਕੇ ਤੁਹਾਨੂੰ ਦਿਖਾਤਾ, ਠੀਕ ਹੈ ਜੀ। ਲਓ, ਬਾਕੀ ਜੇ ਡਾਰਕ ਕਲਰ ਦਾ ਦੁਪੱਟਾ ਲਿਆ ਹੋਵੇ, ਜੇ ਮਾੜਾ ਮੋਟਾ ਲੱਗ ਵੀ ਜਾਊਗਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਲਓ ਜੀ, ਪੂੰਝ ਪੂੰਝ ਕੇ ਹੁਣ ਇਹਨੂੰ ਲੱਗਣੋਂ ਹਟ ਗਿਆ ਕੱਪੜੇ ਨੂੰ, ਤੇ ਉਤਰਦਾ ਹੈ ਨਹੀਂ, ਵਾਲ ਚਿੱਟੇ ਹੋਏ ਨਹੀਂ। ਆਹ ਦੇਖ ਲਓ ਤੁਸੀਂ, ਉਸੇ ਤਰ੍ਹਾਂ ਹੀ ਪਏ ਨੇ। ਜਿੱਥੇ ਜਿੱਥੇ ਇਹ ਕਲਰ ਲੱਗ ਗਿਆ ਸੀ ਉੱਥੇ ਹੀ ਪਿਆ ਉਦਾਂ ਹੀ।
ਤੁਸੀਂ ਆਰਾਮ ਨਾਲ ਇਹਨੂੰ ਲਾਓ, ਨਾ ਤਾਂ ਕੋਈ ਰਿਐਕਸ਼ਨ ਹੈ, ਬਲਕਿ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ ਇਹ, ਵਾਲਾਂ ਵਾਸਤੇ ਬਹੁਤ ਚੰਗਾ। ਜੇ ਨਹੀਂ ਵੀ ਨਹਾਇਆ ਜਾਊਗਾ ਅਗਲੇ ਦਿਨ ਤਾਂ ਵੀ ਕੋਈ ਨਹੀਂ, ਇੱਕ ਤਰ੍ਹਾਂ ਦਾ ਤੇਲ ਹੈ, ਤੇਲ ਵੀ ਤਾਂ ਆਪਾਂ ਲਾ ਹੀ ਲੈਂਦੇ ਹੁੰਦੇ ਹਾਂ। ਮੇਰੇ ਵਰਗੀ ਤਾਂ ਵਾਲਾਂ ਨੂੰ ਤੇਲ ਬਹੁਤ ਜ਼ਿਆਦਾ ਲਾਉਂਦੀ ਹੈ, ਤੇ ਮੇਰੇ ਲਈ ਤਾਂ ਇਹ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਉਹ ਭੈਣ ਲਈ ਐਕਚੁਅਲੀ ਉਹਨਾਂ ਭੈਣਾਂ ਲਈ ਬਣਾਇਆ ਸੀਗਾ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਇੱਕ ਤਾਂ ਸਾਨੂੰ ਰਿਐਕਟ ਕਰਦਾ, ਜੇ ਕਿਤੇ ਜਲਦੀ ਜਾਣਾ ਹੋਵੇ ਤਾਂ ਫਿਰ ਅਸੀਂ ਕੀ ਲਾਈਏ। ਤੇ ਜੇ ਤੁਸੀਂ ਇਹ ਵਾਲਾ ਬਣਾ ਲਓਗੇ, ਬਣਾ ਕੇ ਇੱਕ ਵਾਰੀ ਰੱਖ ਲਓ ਤੁਸੀਂ, ਡੇਲੀ ਆਪਾਂ ਯੂਜ਼ ਨਹੀਂ ਕਰਨਾ ਹੁੰਦਾ, ਕਦੇ ਕਦੇ ਆਪਾਂ ਯੂਜ਼ ਕਰਨਾ ਹੁੰਦਾ। ਤੇ ਇਹਨੂੰ ਤੁਸੀਂ ਬਣਾ ਕੇ, ਜ਼ਿਆਦਾ ਬਣਾ ਕੇ ਭਾਵੇਂ ਰੱਖ ਲਓ, ਪਰ ਥੋੜਾ ਜਿਹਾ ਨਾ ਗਾੜਾ ਰੱਖਿਓ, ਤੇਲ ਘੱਟ ਰੱਖਿਓ, ਕਿਉਂਕਿ ਆਪਾਂ ਨੂੰ ਗਾੜਾ ਜਿਹੜੀ ਚੀਜ਼ ਹੈ ਉਹੀ ਚਾਹੀਦੀ ਆ ਵਾਲੀ। ਠੀਕ ਹੈ ਜੀ। ਤੇ ਬਸ ਜੀ, ਓਕੇ ਹੋ ਗਿਆ ਕੰਮ। ਵਾਲ ਕਰੋ ਕਾਲੇ, ਵਿਆਹ ਸ਼ਾਦੀ ਜਾਓ, ਨਜ਼ਾਰੇ ਲਓ, ਤੇ ਨਾ ਕੋਈ ਟੈਨਸ਼ਨ ਕਿ ਹੁਣ ਆਪਾਂ ਕਿਵੇਂ ਜਾਵਾਂਗੇ, ਵੀ ਆਪਣੇ ਤੋਂ ਕਲਰ ਨਹੀਂ ਹੋਣਾ ਹੈਗਾ। ਬਸ ਤੁਸੀਂ ਲਾ ਕੇ ਚੰਗੀ ਤਰ੍ਹਾਂ, ਉਦੋਂ ਬਾਅਦ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਓ ਇਹਨੂੰ, ਕੁਛ ਨਹੀਂ ਹੁੰਦਾ। ਡਾਰਕ ਕਲਰ ਦਾ ਦੁਪੱਟਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਜੇ ਲਾਈਟ ਕਲਰ ਦਾ ਦੁਪੱਟਾ ਵੀ ਹੈ ਤਾਂ ਪੂੰਝਿਆ ਹੋਇਆ ਹੋਊਗਾ ਨਾ ਜਦੋਂ, ਫੇਰ ਤੁਹਾਨੂੰ ਕੋਈ ਫਿਕਰ ਨਹੀਂ ਹੈਗਾ, ਕਿਧਰੇ ਨਹੀਂ ਦੁਪੱਟੇ ਨੂੰ ਲੱਗਦਾ। ਠੀਕ ਹੈ ਜੀ। ਜਿਵੇਂ ਆਪਾਂ ਤੇਲ ਲਾ ਕੇ ਦੁਪੱਟਾ ਲੈ ਲੈਂਦੇ ਹਾਂ, ਉਹੀ ਚੀਜ਼ ਹੈ ਬਸ ਇਹ। ਤੇ ਤੇਲ ਹੀ ਹੈ ਇੱਕ ਤਰ੍ਹਾਂ ਦਾ, ਇਹ ਕਾਲਾ ਨਹੀਂ ਕਰੂਗਾ, ਬਸ ਤੁਹਾਡੇ ਦੁਪੱਟੇ ਨੂੰ ਕਾਲਾ ਨਹੀਂ ਕਰੂਗਾ। ਜਿਵੇਂ ਆਪਾਂ ਸਿਰ ਤੇ ਤੇਲ ਲਾਉਣੇ ਆ, ਉਸ ਤਰ੍ਹਾਂ ਦੀ ਚੀਜ਼ ਹੀ ਹੈ ਇਹ, ਉਹੀ ਚੀਜ਼ ਆਪਾਂ ਲਾ ਲਈ, ਬਸ ਸਮਝ ਲਓ ਵੀ ਸਾਡੇ ਸਿਰ ਨੂੰ ਤੇਲ ਲੱਗਿਆ ਹੋਇਆ। ਤੇ ਹੁਣ ਮੇਰੇ ਖਿਆਲ ਆ ਵੀ ਤੁਹਾਡੇ ਸਾਰੇ ਕੁਐਸਚਨ ਕਲੀਅਰ ਹੋ ਗਏ ਹੋਣੇ ਆ। ਵੱਡਾ ਕੁਐਸਚਨ ਤਾਂ ਤੁਹਾਡਾ ਇਹੀ ਸੀਗਾ ਕਿ ਅਸੀਂ ਜੇ ਸਿਰ ਤੇ ਦੁਪੱਟਾ ਲੈ ਲਾਂਗੇ ਤਾਂ ਕਿਤੇ ਸਾਡੇ ਦੁਪੱਟੇ ਨੂੰ ਤਾਂ ਨਹੀਂ ਲੱਗੂਗਾ। ਬਸ ਐਂ ਸਮਝ ਲਓ ਕਿ ਤੇਲ ਲਾ ਕੇ ਸਿਰ ਨੂੰ ਆਪਾਂ ਦੁਪੱਟਾ ਜਦੋਂ ਲੈ ਲੈਂਦੇ ਆ, ਬਸ ਉਹੀ ਹਿਸਾਬ ਹੈ। ਠੀਕ ਹੈ ਜੀ। ਤੇ ਲਓ ਜੀ, ਮੈਨੂੰ ਲੱਗਦਾ ਹੈ ਇਹ ਚੀਜ਼ ਹੈ ਜਿਹੜੀ ਬਹੁਤ ਸਕਸੈਸਫੁਲ ਰਹੂਗੀ, ਕਿਉਂਕਿ ਵਾਲਾਂ ਲਈ ਬਹੁਤ ਚੰਗੀ ਚੀਜ਼ ਹੈ ਇਹ। ਤੇ ਵਾਲ ਆ ਜਿਹੜੇ ਉਹ ਚਿੱਟੇ ਵਾਲ ਆ ਜਿਹੜੇ ਉਹ ਵੀ ਢੱਕ ਲੈਂਦੇ ਆ ਆਪਾਂ ਇਹਦੇ ਨਾਲ। ਠੀਕ ਹੈ ਜੀ। ਸੋ ਬਹੁਤ ਵਧੀਆ ਚੀਜ਼ ਹੈ ਜੀ। ਆਹ ਦੇਖੋ, ਜਿਵੇਂ ਆਹ ਮੇਰੇ ਹੁਣ ਚਿੱਟੇ ਆਏ ਪਏ ਨੇ ਵਾਲ, ਮੇਰਾ ਜੀ ਕਰਦਾ ਹੁਣ ਮੈਂ ਕਾਲੇ ਕਰ ਲੈਣਾ। ਆਹ ਦੇਖੋ, ਤੁਸੀਂ ਦੇਖੋ, ਤੁਹਾਨੂੰ ਦਿਖ ਰਹੇ ਹੋਣੇ ਨੇ ਆਹ। ਤੇ ਇਹਨਾਂ ਨੂੰ ਜਦੋਂ ਆਪਾਂ ਇਹਦੇ ਵਿੱਚ ਅੰਦਰਲੇ ਪਾਸੇ ਲਾਵਾਂਗੇ ਨਾ ਇਦਾਂ, ਤੇ ਇਹ ਤਾਂ ਦੁਪੱਟੇ ਨੂੰ ਨਹੀਂ ਲੱਗੂਗਾ। ਲਓ, ਕਰ ਲਏ ਕਾਲੇ, ਲਓ। ਠੀਕ ਹੈ ਜੀ, ਢਕੇ ਗਏ, ਲਓ ਬਣ ਗਏ ਜਵਾਨ ਆਪਾਂ ਜਮੇ। ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਬਹੁਤ ਵਧੀਆ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸਾਰੀਆਂ ਭੈਣਾਂ ਦਾ ਮੈਂ ਖਿਆਲ ਰੱਖਦੀ ਹਾਂ, ਪਰ ਮੈਂ ਤੁਹਾਨੂੰ ਝੂਠ ਮਾਰ ਕੇ ਇਹ ਨਹੀਂ ਕਹਿੰਦੀ ਕਿ ਤੁਸੀਂ ਲਾਓ ਤੇ ਤੁਹਾਡੇ ਵਾਲ ਪਰਮਾਨੈਂਟ ਕਾਲੇ ਹੋ ਜਾਣਗੇ। ਪਰ ਜੇ ਯੰਗ ਕੁੜੀਆਂ ਨੇ ਜਿਨ੍ਹਾਂ ਦੀ ਏਜ ਹਜੇ ਘੱਟ ਹੈਗੀ ਹੈ, ਉਹਨਾਂ ਦੇ ਵਾਲ ਜੇ ਚਿੱਟੇ ਆ ਗਏ ਨੇ, ਜੇ ਉਹ ਲਾ ਲੈਂਦੀਆਂ ਨੇ ਤਾਂ ਉਹਨਾਂ ਦੇ ਵਾਲ ਜ਼ਰੂਰ ਹੌਲੀ ਹੌਲੀ ਹੈ ਜਿਹੜੇ ਉਹ ਕਾਲੇ ਹੋਣਗੇ, ਕਿਉਂਕਿ ਉਹਨਾਂ ਦੀ ਹਜੇ ਏਜ ਨਹੀਂ ਹੋਈ ਸੀ ਚਿੱਟੇ ਵਾਲਾਂ ਦੀ। ਤੇ ਵਾਲ ਜੇ ਜਲਦੀ ਆ ਗਏ ਨੇ ਕਿਸੇ ਦੇ ਏਜ ਤੋਂ ਪਹਿਲਾਂ, ਉਹ ਜੇ ਲਾ ਲੈਂਦੇ ਨੇ, ਉਹਨਾਂ ਦੇ ਵਾਲ ਜ਼ਰੂਰ ਕਾਲੇ ਹੋ ਜਾਣਗੇ ਹੌਲੀ ਹੌਲੀ, ਪਰ ਟਾਈਮ ਲੱਗੂਗਾ, ਸਾਲ 6 ਮਹੀਨੇ ਲੱਗਣਗੇ ਇਹਨੂੰ ਲਾਉਣ ਵਾਸਤੇ। ਜੇ ਉਹ ਲਾਉਂਦੇ ਰਹਿੰਦੇ ਨੇ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈਗੀ ਆ, ਕਿਉਂਕਿ ਕੋਈ ਵੀ ਚੀਜ਼ ਇਹਦੇ ਵਿੱਚ ਇਹੋ ਜਿਹੀ ਨਹੀਂ ਹੈਗੀ ਜਿਹੜੀ ਸਾਨੂੰ ਕੋਈ ਨੁਕਸਾਨ ਕਰੂ, ਬਲਕਿ ਸਾਨੂੰ ਫਾਇਦਾ ਕਰਨ ਵਾਲੀਆਂ ਹੀ ਚੀਜ਼ਾਂ ਨੇ ਸਾਰੀਆਂ ਇਹਦੇ ਵਿੱਚ। ਸੋ ਭੈਣੋ, ਜਿਹੜੇ ਆਪਾਂ ਹੈਗੇ ਆ, ਜੇ ਹੁਣ ਆਪਾਂ ਕਹੀਏ ਸਾਡੇ ਵਾਲ ਕਾਲੇ ਹੋ ਜਾਣ, ਕਾਲੇ ਤਾਂ ਨਹੀਂ ਹੋਣਗੇ, ਤੇ ਪਰ ਇਹ ਜ਼ਰੂਰ ਹੈਗਾ ਕਿ ਜਿਹੜੇ ਕਾਲੇ ਨੇ ਉਹ ਚਿੱਟੇ ਨਹੀਂ ਹੋਣਗੇ।
ਕਾਲੇ ਵਾਲਾਂ ਤੋਂ ਚਿੱਟੇ ਨਹੀਂ ਹੋਣਗੇ, ਪਰ ਜਿਹੜੇ ਚਿੱਟੇ ਹੋ ਗਏ ਉਹ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਜਿਹੜੀ ਚੀਜ਼ ਪਰਮਾਤਮਾ ਨੇ ਜੋ ਕਰਤੀ ਤੇ ਉਹਦੇ ਵਿੱਚ ਆਪਾਂ ਕੋਈ ਚੇਂਜ ਕਰ ਸਕਦੇ ਹਾਂ। ਉਹਨਾਂ ਨੂੰ ਢੱਕ ਜ਼ਰੂਰ ਸਕਦੇ ਹਾਂ, ਬਸ ਚਿੱਟੇ ਵਾਲਾਂ ਨੂੰ ਢੱਕਣ ਦਾ ਵਧੀਆ ਤਰੀਕਾ ਹੈਗਾ। ਜਿਹੜੀਆਂ ਭੈਣਾਂ ਨੂੰ ਮਤਲਬ ਕਿ ਆਹ ਲਓ, ਬੜੇ ਵਧੀਆ ਤਰੀਕੇ ਨਾਲ ਮੈਂ ਇਸ ਤਰ੍ਹਾਂ ਤੁਹਾਡੇ ਸਾਹਮਣੇ ਬੜੇ ਜ਼ੋਰ-ਜ਼ੋਰ ਦੀ ਵਾਲਾਂ ਤੇ ਇਸ ਤਰ੍ਹਾਂ ਹੱਥ ਵੀ ਮਾਰ ਰਹੀ ਹਾਂ। ਕੁਛ ਨਹੀਂ ਹੁੰਦਾ ਹੈਗਾ, ਬਸ ਇੱਕ ਜਸਟ ਤੇਲ ਹੈ। ਲਓ, ਕਾਲੇ ਬਿਲਕੁਲ ਨਹੀਂ ਹੁੰਦੇ, ਜਸਟ ਤੇਲ ਹੈ ਇੱਕ, ਜਿਵੇਂ ਵਾਲਾਂ ਨੂੰ ਤੇਲ ਲਾ ਲੈਂਦੇ ਆ ਉਹੀ ਚੀਜ਼ ਹੈ ਇਹ। ਤੇ ਕੋਈ ਚੱਕਰ ਨਹੀਂ ਆ, ਬੇਫਿਕਰ ਹੋ ਕੇ ਬਣਾਓ ਤੇ ਵਾਲਾਂ ਨੂੰ ਲਾਓ। ਚਾਹੇ ਤੁਸੀਂ ਇਹਨੂੰ ਡੇਲੀ ਵੀ ਲਾ ਲਓਗੇ ਤਾਂ ਵੀ ਕੋਈ ਨੁਕਸਾਨ ਨਹੀਂ ਕਰੂਗਾ, ਤੇ ਜੇ ਤੁਸੀਂ ਕਦੇ-ਕਦੇ ਲਾਉਣਾ ਤਾਂ ਵੀ ਕੋਈ ਨੁਕਸਾਨ ਨਹੀਂ ਕਰੂਗਾ। ਠੀਕ ਹੈ ਜੀ। ਲਓ, ਸੈਟੀਸਫਾਈ ਹੋ ਗਏ ਹੋਵੋਗੇ ਸਾਰੇ। ਬਾਕੀ ਫਿਰ ਵੀ ਜੇ ਕੋਈ ਕੁਐਸਚਨ ਰਹਿ ਗਿਆ ਹੋਇਆ ਤਾਂ ਤੁਸੀਂ ਮੈਨੂੰ ਬੇਝਿਜਕ ਪੁੱਛ ਸਕਦੇ ਹੋ, ਉਹ ਨਿਕਲ ਜੂਗੀ। ਠੀਕ ਹੈ ਜੀ। ਤੇ ਬਿਲਕੁਲ ਗਾੜਾ ਜਿਹੜੀ ਚੀਜ਼ ਹੈਗੀ ਉਹ ਮਟੀਰੀਅਲ ਸਾਡੇ ਕੋਲੇ ਬਣ ਕੇ ਤਿਆਰ ਹੋ ਜੂਗਾ। ਇਹਨੂੰ ਵੱਧ ਬਣਾ ਲਿਓ, ਕਿਸੇ ਡੱਬੀ 'ਚ ਪਾ ਕੇ ਰੱਖ ਲਿਓ, ਕਿਉਂਕਿ ਬਾਰ-ਬਾਰ ਬਣਾਉਣਾ, ਇੰਨਾ ਟਾਂਟਾ ਜਿਹਾ ਕਰਨਾ ਬਹੁਤ ਔਖਾ ਹੁੰਦਾ। ਤੇ ਇਹਨੂੰ ਕਿਸੇ ਡੱਬੀ 'ਚ ਜਾਂ ਕਿਸੇ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਿਓ ਤੇ ਫਿਰ ਕਿਸੇ ਕੌਲੀ 'ਚ ਪਾਇਆ ਤੇ ਲਾਇਆ। ਠੀਕ ਹੈ ਜੀ। ਲਓ ਜੀ, ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ, ਤੇ ਫਿਰ ਮਿਲਦੇ ਆਂ ਕੋਈ ਹੋਰ ਬਹੁਤ ਹੀ ਵਧੀਆ ਜਿਹਾ ਵਲੌਗ ਲੈ ਕੇ। ਤੇ ਹੋ ਸਕਦਾ ਮੈਂ ਤੁਹਾਨੂੰ ਇਸ ਤੋਂ ਵੀ ਜਿਹੜਾ ਘੱਟ ਟਾਈਮ ਲੱਗਣ ਵਾਲਾ ਕੋਈ ਨੁਸਖਾ ਦੇ ਦਿਆਂ, ਪਰ ਇਹ ਜ਼ਿਆਦਾ ਬੈਨੀਫੀਸ਼ੀਅਲ ਹੈ, ਇਸ ਕਰਕੇ ਮੈਂ ਇਹਨੂੰ ਪ੍ਰੈਫਰ ਕੀਤਾ। ਤੇ ਫਿਰ ਮਿਲਾਂਗੇ ਆਪਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।